ਦਾ ਮਾਮਲਾ ਸਾਹਮਣੇ ਆਇਆ ਔਰ ਦੇਖਿਆ ਗਿਆ ਵੀਡੀਓ ਦੇ ਵਿੱਚ ਕਿ ਕਿੰਜ ਪੁੱਤ ਸਾਹਮਣੇ ਨੂੰਹ ਸੱਸ ਦੀ ਕੁੱਟਮਾਰ ਕਰਦੀ ਹੋਈ ਨਜ਼ਰ ਆ ਰਹੀ ਔਰ ਵੀਡੀਓ ਜਦੋਂ ਵਾਇਰਲ ਹੋਈ, ਹੁਣ ਇਸ ਵਾਇਰਲ ਵੀਡੀਓ ਤੋਂ ਬਾਅਦ ਦੱਸ ਦੇ ਕਿ ਮਹਿਲਾ ਕਮਿਸ਼ਨ ਵੱਲੋਂ ਸਖਤ ਨੋਟਿਸ ਲਿਆ ਗਿਆ ਔਰ ਤੁਰੰਤ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਜ਼ੁਰਗ ਮਹਿਲਾ ਦੀ ਜਿਹੜੀ ਆ ਕੁੱਟਮਾਰ ਕੀਤੀ ਜਾ ਰਹੀ ਸੀ ਔਰ ਵੀਡੀਓ ਜਿਹੜੀ ਹੈ ਤੁਹਾਡੇ ਨਾਲ ਅਸੀਂ ਸਾਂਝੀ ਵੀ ਕਰ ਰਹੇ ਹਾਂ। ਪੁੱਤ ਸਾਹਮਣੇ ਨੂੰਹ ਨੇ ਸੱਸ ਦੀ ਕੁੱਟਮਾਰ ਕੀਤੀ, ਕੁੱਟਮਾਰ ਵੇਲੇ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਜਿੱਥੇ ਇੱਕ ਪਾਸੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਉੱਥੇ ਹੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਏ ਲਾਲੀ ਗਿੱਲ ਨੇ ਸਖਤ ਨੋਟਿਸ ਲਿਆ ਹੈ ਔਰ ਤੁਰੰਤ ਕਾਰਵਾਈ ਦੇ ਹੁਕਮ ਜਿਹੜੇ ਨੇ ਉਹ ਦੇ ਦਿੱਤੇ ਨੇ। ਤਾਂ ਗੁਰਦਾਸਪੁਰ ਦੇ ਪਿੰਡ ਕੋਠੇ ਦਾ ਇਹ ਮਾਮਲਾ ਹੈ, ਪਿੰਡ ਕੋਠੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਪਰਿਵਾਰ ਦੀ ਜਿਹੜੀ ਵੀਡੀਓ ਹੈ ਵਾਇਰਲ ਹੋਈ ਹੈ ਔਰ ਦੇਖ ਸਕਦੇ ਇਸ ਵੀਡੀਓ ਦੇ ਵਿੱਚ ਕਿ ਪੁੱਤ ਸਾਹਮਣੇ ਨੂੰਹ ਸੱਸ ਦੀ ਕੁੱਟਮਾਰ ਕਰਦੀ ਹੋਈ ਨਜ਼ਰ ਆਈ। ਤਾਂ ਬਜ਼ੁਰਗ ਮਹਿਲਾ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਔਰ ਦੇਖ ਸਕਦੇ ਹੋ ਕਿ ਕਿੰਜ ਹੱਥੋਂ ਪਾਈ ਅਤੇ ਜਿਹੜਾ ਨੂੰਹ ਜਿਹੜੀ ਹੈ ਉਤਰ ਆਈ। ਔਰ ਇਸ ਦੇ ਨਾਲ ਜਿੱਥੇ ਇੱਕ ਪਾਸੇ ਇਹ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਹੈ, ਉੱਥੇ ਦੂਜੇ ਪਾਸੇ ਹੁਣ ਮਹਿਲਾ ਕਮਿਸ਼ਨ ਵੱਲੋਂ ਸਖਤ ਨੋਟਿਸ ਲਿਆ ਗਿਆ ਔਰ ਤੁਰੰਤ ਕਾਰਵਾਈ ਦੇ ਜਿਹੜੇ ਹੁਕਮ ਨੇ ਉਹ ਦਿੱਤੇ ਗਏ ਨੇ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਮਹਿਲਾ ਕਮਿਸ਼ਨ ਨੇ ਸਖਤ ਨੋਟਿਸ ਲਿਆ ਹੈ। ਗੁਰਦਾਸਪੁਰ ਦਾ ਇਹ ਮਾਮਲਾ ਹੈ। ਗੁਰਦਾਸਪੁਰ ਦੇ ਪਿੰਡ ਕੋਠੇ ਦੀ ਇਹ ਵੀਡੀਓ ਵਾਇਰਲ ਹੋਈ ਹੈ, ਜਿਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੁੱਤ ਸਾਹਮਣੇ ਨੂੰਹ ਨੇ ਸੱਸ ਦੀ ਜਿਹੜੀ ਹੈ ਉਹ ਕੁੱਟਮਾਰ ਕੀਤੀ। ਤਾਂ ਬੁਰੀ ਤਰ੍ਹਾਂ ਇਹ ਕੁੱਟਮਾਰ ਕੀਤੀ ਗਈ। ਹਾਲਾਂਕਿ ਬਜ਼ੁਰਗ ਮਹਿਲਾ ਵੱਲੋਂ ਜਿਹੜੇ ਹੱਥ ਵੀ ਜੋੜੇ ਜਾ ਰਹੇ ਸੀ ਔਰ ਇਹ ਆਖਿਆ ਜਾ ਰਿਹਾ ਸੀ ਕਿ ਮੈਨੂੰ ਬਖਸ਼ ਦਿਓ, ਵਾਰ-ਵਾਰ ਬਚਾਉਣ ਦੇ ਲਈ ਤਰਲੇ ਜਿਹੜੇ ਨੇ ਬਜ਼ੁਰਗ ਮਹਿਲਾ ਵੱਲੋਂ ਕੱਢੇ ਜਾ ਰਹੇ ਸੀ। ਪਰ ਦੇਖ ਸਕਦੇ ਹੋ ਕਿ ਕਿੰਜ ਹੈਰਾਨ ਕਰਦਾ ਇਹ ਮਾਮਲਾ ਜਿਹੜਾ ਹੈ ਉਹ ਗੁਰਦਾਸਪੁਰ ਦੇ ਪਿੰਡ ਕੋਠੇ ਤੋਂ ਸਾਹਮਣੇ ਆਇਆ ਹੈ। ਇਨਸਾਨੀਅਤ ਜਿਹੜੀ ਹੈ ਸ਼ਰਮਸਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪੁੱਤ ਸਾਹਮਣੇ ਨੂੰਹ ਨੇ ਸੱਸ ਦੀ ਕੁੱਟਮਾਰ ਕੀਤੀ ਹੈ, ਇਸ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਕਿਉਂ ਇਹ ਘਟਨਾ ਵਾਪਰੀ ਹੈ, ਇਸ ਦੇ ਅਸਲ ਕੀ ਕਾਰਨ ਹੋ ਸਕਦੇ ਨੇ? ਹਾਲਾਂਕਿ ਹੁਣ ਮਹਿਲਾ ਕਮਿਸ਼ਨ ਵੱਲੋਂ ਸਖਤ ਨੋਟਿਸ ਲਿਆ ਗਿਆ ਔਰ ਦੱਸ ਦਈਏ ਕਿ ਤੁਰੰਤ ਕਾਰਵਾਈ ਦੇ ਜਿਹੜੇ ਹੁਕਮ ਨੇ ਉਹ ਦਿੱਤੇ ਗਏ ਨੇ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੁਰਦਾਸਪੁਰ ਤੋਂ ਪੱਤਰਕਾਰ ਸਾਡੇ ਨਾਲ ਅਵਤਾਰ ਵੀ ਜੁੜਨਗੇ, ਇਸ ਖਬਰ ਸੰਬੰਧੀ ਜਾਣਕਾਰੀ ਵੀ ਦੇਣਗੇ। ਪਰ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪੁੱਤ ਸਾਹਮਣੇ ਨੂੰਹ ਨੇ ਸੱਸ ਦੀ ਜਿਹੜੀ ਕੁੱਟਮਾਰ ਹੈ ਉਹ ਕੀਤੀ ਹੈ। ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਹਿਲਾ ਕਮਿਸ਼ਨ ਨੇ ਸਖਤ ਨੋਟਿਸ ਲਿਆ ਔਰ ਤੁਰੰਤ ਕਾਰਵਾਈ ਦੇ ਜਿਹੜੇ ਹੁਕਮ ਨੇ ਉਹ ਦੇ ਦਿੱਤੇ ਨੇ। ਤਾਂ ਵਧੇਰੇ ਜਾਣਕਾਰੀ ਦੇ ਲਈ ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਅਵਤਾਰ ਜੁੜ ਚੁੱਕੇ ਨੇ। ਅਵਤਾਰ, ਗੁਰਦਾਸਪੁਰ ਦੇ ਪਿੰਡ ਕੋਠੇ ਤੋਂ ਇਹ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਦੇਖਿਆ ਗਿਆ ਕਿ ਪੁੱਤ ਸਾਹਮਣੇ ਨੂੰਹ ਜਿਹੜੀ ਹੈ ਉਹ ਸੱਸ ਦੀ ਕੁੱਟਮਾਰ ਕਰਦੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਵੀਡੀਓ ਤਾਂ ਇੱਕ ਪਾਸੇ ਵਾਇਰਲ ਹੋਈ, ਪਰ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਮਹਿਲਾ ਕਮਿਸ਼ਨ ਵੱਲੋਂ ਸਖਤ ਨੋਟਿਸ ਲਿਆ, ਤੁਰੰਤ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਕੀ ਕੁਝ ਵਧੇਰੇ ਜਾਣਕਾਰੀ ਹੈ ਇਸ ਖਬਰ ਦੇ ਨਾਲ ਜੁੜੀ ਹੋਈ?
ਬਿਲਕੁਲ, ਮੈਂ ਦੱਸ ਦਵਾਂ ਕਿ ਸਾਰਾ ਜਿਹੜਾ ਮਾਮਲਾ ਹੈਗਾ ਗੁਰਦਾਸਪੁਰ ਦੇ ਪਿੰਡ ਕੋਠੇ ਤੋਂ ਸਾਹਮਣੇ ਆਇਆ ਹੈਗਾ। ਦੱਸਿਆ ਜਾ ਰਿਹਾ ਕਿ ਜਿਹੜੀ ਬੀਤੀ ਐਤਵਾਰ ਹੈਗਾ ਵਾ, ਐਤਵਾਰ ਦੀ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਨੂੰਹ ਨੇ ਆਪਣੀ ਸੱਸ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਜਿਹੜੀ ਮਾਰਕੁਟਾਈ ਜਿਹੜੀ ਕੀਤੀ ਹੈਗੀ ਆ। ਤਾਂ ਉਸਦੇ ਪੋਤਰੇ ਦੇ ਵੱਲੋਂ ਹੀ ਇਹ ਵੀਡੀਓ ਜਿਹੜੀ ਆ ਬਣਾਈ ਗਈ ਹੈਗੀ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਹੈਗੀ ਆ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਸਾਡੇ ਅਦਾਰੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਦਿਖਾਇਆ ਗਿਆ ਤੇ ਜਿਸ ਤੋਂ ਬਾਅਦ ਹੁਣ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਨੋਟਿਸ ਲੈਂਦੇ ਹੋਏ ਤੁਰੰਤ ਜਿਹੜੇ ਐਸਐਸਪੀ ਗੁਰਦਾਸਪੁਰ ਨੂੰ ਹੁਕਮ ਕੀਤੇ ਹੈਗੇ ਨੇ ਕਿ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ, ਤਾਂ ਜਲਦ ਤੋਂ ਜਲਦ ਉਸ ਮਹਿਲਾ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਵੇ ਜਿਸ ਨੇ ਆਪਣੀ ਸੱਸ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਮਾਰਕੁਟਾਈ ਕੀਤੀ ਹੈਗੀ ਆ। ਜੇ ਸੱਸ ਦੀ ਗੱਲ ਕੀਤੀ ਜਾਵੇ ਤਾਂ ਉਸਨੇ ਸਾਫ਼ ਤੌਰ ਤੇ ਕਿਹਾ ਹੈਗਾ ਕਿ ਇਹ ਜਿਹੜੀ ਉਸਦੀ ਨੂੰਹ ਹੈਗੀ ਆ ਉਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਜਿਹੜੀ ਮਾਰਕੁਟਾਈ ਕਰਦੀ ਆ ਰਹੀ ਹੈਗੀ ਆ ਤੇ ਕਈ ਵਾਰ ਇਸ ਦੇ ਆਪਣੇ ਆਪਣੇ ਪੁੱਤ ਨੂੰ ਵੀ ਦੱਸੀ ਹੈਗੀ ਹੈ, ਲੇਕਿਨ ਜਿਹੜਾ ਪੁੱਤ ਹੈਗਾ ਵਾ ਉਹ ਵੀ ਇੱਕ ਸਰਕਾਰੀ ਅਧਿਆਪਕ ਹੈਗਾ ਵਾ।
ਜੀ
ਕਈ ਵਾਰ ਕਹਿਣ ਦੇ ਬਾਵਜੂਦ ਵੀ ਕੋਈ ਕਾਰਵਾਈ ਜਿਹੜੀ ਹੈ ਇਸ ਮਹਿਲਾ ਦੇ ਉੱਪਰ ਨਹੀਂ ਹੋਈ ਹੈਗੀ, ਜਿਸ ਤੋਂ ਬਾਅਦ ਇਹ ਜਿਹੜੀ ਵੀਡੀਓ ਬਣਾ ਕੇ ਪੋਤਰੇ ਦੇ ਵੱਲੋਂ ਹੀ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀ ਗਈ ਹੈਗੀ ਸੀ। ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਜਿਹੜਾ ਵਾ ਹੁਣ ਮਹਿਲਾ ਕਮਿਸ਼ਨ ਨੇ ਐਕਸ਼ਨ ਲੈਂਦੇ ਹੋਏ ਐਸਐਸਪੀ ਗੁਰਦਾਸਪੁਰ ਨੂੰ ਆਦੇਸ਼ ਦਿੱਤੇ ਹੈਗੇ ਨੇ ਕਿ ਜਲਦ ਤੋਂ ਜਲਦੀ ਕਾਰਵਾਈ ਜਿਹੜੀ ਕੀਤੀ ਜਾਵੇ। ਜੀ
ਅਵਤਾਰ, ਇਹ ਵੀ ਜਾਣਕਾਰੀ ਦਿਓ ਕਿ ਜਿਸ ਤਰੀਕੇ ਦੇ ਨਾਲ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਹਿਲਾ ਕਮਿਸ਼ਨ ਵੱਲੋਂ ਇਹ ਸਖਤ ਨੋਟਿਸ ਲਿਆ ਗਿਆ, ਪਰ ਪਰਿਵਾਰਕ ਮੈਂਬਰਾਂ ਦਾ ਹੀ ਕਹਿਣਾ ਹੈ ਕਿ ਤੁਸੀਂ ਰਾਬਤਾ ਕਾਇਮ ਕੀਤਾ ਪਰਿਵਾਰਕ ਮੈਂਬਰਾਂ ਦੇ ਨਾਲ ਜਾਂ ਪਹੁੰਚ ਕੀਤੀ ਹੋਵੇ ਜਾਂ ਉਹਨਾਂ ਵੱਲੋਂ ਕੋਈ ਗੱਲਬਾਤ ਨਾ ਕੀਤੀ ਗਈ ਹੋਵੇ ਜਾਂ ਉਹਨਾਂ ਵੱਲੋਂ ਕਿਨਾਰਾ ਕੀਤਾ ਗਿਆ ਹੋਵੇ ਇਸ ਵੀਡੀਓ ਨੂੰ ਲੈ ਕੇ ਜਾਂ ਕਿਸੇ ਬਿਆਨ ਤੋਂ ਗੁਰੇਜ਼ ਕਰਦੇ ਹੋਣ, ਕੋਈ ਜਾਣਕਾਰੀ ਹੈ ਇਸ ਸੰਬੰਧੀ ਵੀ?
ਬਿਲਕੁਲ, ਮੈਂ ਦੱਸ ਦਵਾਂ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਜੋ ਰਾਬਤਾ ਕੀਤਾ ਗਿਆ ਹੈਗਾ, ਜਿਹੜੀ ਮਹਿਲਾ ਬਜ਼ੁਰਗ ਮਹਿਲਾ ਹੈਗੀ, ਜਿਹੜੀ ਸੱਸ ਹੈਗੀ, ਉਸ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈਗੀ, ਤਾਂ ਉਸਨੇ ਸਾਫ਼ ਤੌਰ ਤੇ ਕਿਹਾ ਹੈਗਾ ਕਿ ਇਹ ਲੰਮੇ ਸਮੇਂ ਤੋਂ ਉਸ ਦੇ ਨਾਲ ਮਾਰਕੁਟਾਈ ਜਿਹੜੀ ਹੈ ਕਰਦੀ ਆਉਂਦੀ ਹੈਗੀ। ਤੇ ਨਾਲ ਹੀ ਇਹ ਦੱਸਿਆ ਵੀ ਵੱਡੇ ਦੋਸ਼ ਲਗਾਏ ਗਏ ਨੇ ਆਪਣੀ ਨੂੰਹ ਦੇ ਉੱਪਰ ਕਿ ਇਹ ਨਸ਼ਾ ਕਰਨ ਦੀ ਆਦੀ ਹੈਗੀ ਆ, ਡਰਿੰਕ ਕਰਦੀ ਹੈਗੀ ਆ, ਤਾਂ ਲਗਾਤਾਰ ਡਰਿੰਕ ਕਰਕੇ ਉਸ ਦੇ ਨਾਲ ਜਿਹੜੀ ਮਾਰਕੁਟਾਈ ਜਿਹੜੀ ਕੀਤੀ ਜਾਂਦੀ ਹੈਗੀ ਆ। ਤੇ ਨਾਲ ਇਹ ਵੀ ਕਹਿਣਾ ਹੈਗਾ ਕਿ ਉਸਦੇ ਪੁੱਤ ਦੇ ਨਾਲ ਵੀ ਮਾਰਕੁਟਾਈ ਜਿਹੜੀ ਹੈ ਕੀਤੀ ਜਾਂਦੀ ਹੈਗੀ। ਹਾਲਾਂਕਿ ਜਿਹੜੀ ਮਹਿਲਾ ਨੇ ਮਾਰਕੁਟਾਈ ਕੀਤੀ ਹੈਗੀ ਆ ਉਹਦੇ ਆਪਣੇ ਹਸਬੰਡ ਦੇ ਨਾਲ ਵੀ ਉਹ ਮਾਰਕੁਟਾਈ ਕਰਦੀ ਹੈਗੀ, ਉਸ ਨਾਲ ਵੀ ਲੜਾਈ ਝਗੜਾ ਕਰਦੀ ਹੈਗੀ ਆ। ਤੇ ਜਿਹੜਾ ਹਸਬੰਡ ਹੈਗਾ ਵਾ ਉਹ ਇੱਕ ਅਧਿਆਪਕ ਹੈਗਾ ਵਾ। ਤਾਂ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ, ਸਾਲਾਂ ਤੋਂ ਜਿਹੜਾ ਕੰਮ ਚੱਲਦਾ ਆ ਰਿਹਾ ਹੈਗਾ ਵਾ, ਕਈ ਵਾਰ ਸ਼ਿਕਾਇਤਾਂ ਵੀ ਕੀਤੀਆਂ ਗਈਆਂ, ਲੇਕਿਨ ਜਦੋਂ ਇਹ ਮਾਮਲਾ ਜਿਹੜਾ ਵਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਧਿਆਨ ਵਿੱਚ ਆਇਆ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈਗਾ ਕਿ ਇਹਨੂੰ ਵਾਰਨਿੰਗ ਦੇ ਕੇ ਜਿਹੜਾ ਵਾ ਛੱਡਿਆ ਗਿਆ ਸੀ ਇਸ ਮਹਿਲਾ ਨੂੰ, ਤੇ ਇਸ ਨੂੰ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦੇ ਨਾਲ ਜਿਹੜਾ ਦੁਬਾਰਾ ਜਿਹੜਾ ਵਾ ਨਾ ਕੀਤਾ ਜਾਵੇ ਹੈਗਾ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਮਝੌਤਾ ਜਿਹੜਾ ਦੋਨਾਂ ਪੱਖਾਂ ਦਾ ਜਿਹੜਾ ਵਾ ਕਰਵਾ ਦਿੱਤਾ ਗਿਆ ਸੀਗਾ, ਲੇਕਿਨ ਇਹ ਵੀਡੀਓ ਜਿਹੜੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ, ਸਾਡੇ ਅਦਾਰੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਦਿਖਾਇਆ ਗਿਆ, ਜਿਸ ਤੋਂ ਬਾਅਦ ਹੁਣ ਮਹਿਲਾ ਕਮਿਸ਼ਨ ਦੇ ਵੱਲੋਂ ਜਿਹੜਾ ਐਕਸ਼ਨ ਜਿਹੜਾ ਵਾ ਕੀਤਾ ਗਿਆ ਹੈਗਾ।
ਜੀ
ਮਹਿਲਾ ਕਮਿਸ਼ਨ ਨੇ ਸਾਫ਼ ਤੌਰ ਤੇ ਇੱਕ ਲਿਖਤੀ ਲੈਟਰ ਜਿਹੜਾ ਕੱਢਿਆ ਹੈਗਾ ਐਸਐਸਪੀ ਗੁਰਦਾਸਪੁਰ ਨੂੰ ਕਿ ਜਲਦ ਤੋਂ ਜਲਦ ਬਣਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ।
ਜੀ
ਜੀ।
ਜੀ ਸ਼ੁਕਰੀਆ, ਤੁਸੀਂ ਅਵਤਾਰ ਇਸ ਖਬਰ ਸੰਬੰਧੀ ਜਾਣਕਾਰੀ ਦਿੱਤੀ ਹੈ। ਤਾਂ ਇਸ ਵਕਤ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੁਰਦਾਸਪੁਰ ਦੇ ਪਿੰਡ ਕੋਠੇ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਔਰ ਦੱਸ ਦਈਏ ਕਿ ਪੁੱਤ ਸਾਹਮਣੇ ਨੂੰਹ ਨੇ ਆਪਣੀ ਸੱਸ ਦੀ ਜਿਹੜੀ ਹੈ ਕੁੱਟਮਾਰ ਕੀਤੀ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਹਿਲਾ ਕਮਿਸ਼ਨ ਵੱਲੋਂ ਸਖਤ ਨੋਟਿਸ ਲਿਆ ਗਿਆ ਔਰ ਤੁਰੰਤ ਕਾਰਵਾਈ ਦੇ ਜਿਹੜੇ ਹੁਕਮ ਨੇ ਉਹ ਦਿੱਤੇ ਗਏ ਨੇ।